ਦੇ ਸ਼ਾਂਤੀ ਨਗਰ ਇਲਾਕੇ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਨਦੀ ਦੇ ਵਿੱਚ ਇੱਕ ਪ੍ਰਵਾਸੀ ਪਰਿਵਾਰ ਦੀ ਨੰਦਨੀ ਨਾਮ ਦੀ 4 ਸਾਲਾ ਬੱਚੀ ਦੇ ਰੁੜਨ ਦੀ ਇਹ ਖਬਰ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਇੱਥੇ ਨਹਿਰ ਦੇ ਵਿੱਚ ਰੁੜਨ ਦੇ ਕਾਰਨ ਬੱਚੀ ਦੀ ਮੌਤ ਹੋ ਗਈ ਹੈ ਤੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ। ਇਹ ਮਾਮਲਾ ਦੇਰ ਸ਼ਾਮ ਦਾ ਦੱਸਿਆ ਜਾ ਰਿਹਾ ਹੈ। ਮੌਕੇ ਤੇ ਅਰਬਨ ਅਸਟੇਟ ਥਾਣਾ ਇੰਚਾਰਜ ਗੁਰਪ੍ਰੀਤ ਸਿੰਘ ਮੌਕੇ ਤੇ ਪਹੁੰਚੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਜਦ ਤੱਕ ਉਹ ਉੱਥੇ ਪਹੁੰਚੇ ਨੇ ਬੱਚੀ ਨੂੰ ਲੱਭਣ ਦੀ, ਉਦੋਂ ਤੱਕ ਕਾਫੀ ਕੋਸ਼ਿਸ਼ ਕੀਤੀ ਗਈ ਸੀ। ਉਹਨਾਂ ਨੇ ਵੀ ਆ ਕੇ ਕਾਫੀ ਬੱਚੀ ਨੂੰ ਲੱਭਿਆ ਹੈ, ਪਰ ਬੱਚੀ ਦੀ ਬਾਡੀ ਜਿਹੜੀ ਹੈ ਉਹਨਾਂ ਨੂੰ ਬਰਾਮਦ ਹੋਈ ਹੈ, ਮ੍ਰਿਤਕ ਦੇਹ ਬਰਾਮਦ ਹੋਈ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਇੱਥੇ ਸ਼ਾਮ 5 ਵਜੇ ਦੇ ਕਰੀਬ ਦਾ ਇਹ ਮਾਮਲਾ ਹੈ, ਜਿੱਥੇ ਬੱਚੀ ਨੂੰ ਲੱਭਣ ਦੀਆਂ ਕਾਫੀ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਬੱਚੀ ਨੂੰ ਬਚਾਇਆ ਨਹੀਂ ਜਾ ਸਕਿਆ। ਕਾਫੀ ਮਿਹਨਤ ਮੁਸ਼ੱਕਤ ਤੋਂ ਬਾਅਦ ਬੱਚੀ ਦੀ ਮ੍ਰਿਤਕ ਦੇਹ ਬਰਾਮਦ ਹੋਈ ਹੈ। ਤਾਂ ਨਹਿਰ ਦੇ ਵਿੱਚ ਡੁੱਬਣ ਦੇ ਨਾਲ 4 ਸਾਲਾ ਮਾਸੂਮ ਬੱਚੀ ਦੀ ਜਾਨ ਚਲੀ ਗਈ ਹੈ ਤੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ।
ਇਹ ਫਲੋਲੀ ਪਿੰਡ ਦੇ ਨਾਲ ਲੱਗਦਾ ਸ਼ਾਂਤੀ ਨਗਰ ਹੈ, ਇੱਕੋ ਹੀ ਪਿੰਡ ਹੈ ਸਾਡਾ ਇਹ। ਮੈਂ ਸਾਬਕਾ ਸਰਪੰਚ ਹਾਂ ਇੱਥੇ। ਇਹ ਕੋਈ ਬੱਚਾ ਮਾਂ-ਬਾਪ ਦੀ ਲਾਪਰਵਾਹੀ ਕਹਾਂਗਾ ਵੀ ਜਿਹੜੇ ਬੱਚਿਆਂ ਨੂੰ ਨਦੀ ਟੱਪ ਕੇ, ਜੰਗਲਾਂ ਟੱਪ ਕੇ ਅੱਗੇ ਗਏ ਨੇ, ਮਾਂ-ਬਾਪ ਨੂੰ ਬੱਚਿਆਂ ਨੂੰ ਸੰਭਾਲਣਾ ਚਾਹੀਦਾ ਹੈ। ਔਰ ਮੈਂ ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਾਂਗਾ ਵੀ ਜਲਦੀ ਤੋਂ ਜਲਦੀ ਜਿਹੜੀ ਇਹ ਦੀਵਾਰ ਬਣ ਰਹੀ ਉਹਨੂੰ ਤਿਆਰ ਕੀਤਾ ਜਾਵੇ, ਕਿਉਂਕਿ ਕੰਮ ਤਾਂ ਸਰਕਾਰ ਕਰ ਰਹੀ ਹੈ, ਕਾਫੀ ਸਪੀਡ ਨਾਲ ਕੰਮ ਚੱਲ ਰਿਹਾ ਹੈ, ਪਰ ਉਨੀ ਸਪੀਡ ਨਹੀਂ ਜਿੰਨੀ ਹੋਣੀ ਚਾਹੀਦੀ ਹੈ। ਤਾਂ ਸਾਡੀ ਸਰਕਾਰ ਅੱਗੇ ਬੇਨਤੀ ਹੈ ਕਿ ਇਹਨੂੰ ਜਲਦੀ ਤੋਂ ਜਲਦੀ ਕੀਤਾ ਜਾਵੇ। ਅਗਰ ਇਹ ਦੀਵਾਰ ਬਣੀ ਹੁੰਦੀ ਬਰਾਬਰ ਤੇ ਅੱਜ ਇਹ ਦੁਖਦਾਈ ਘਟਨਾ ਜਿਹੜੀ ਹੈ ਨਾ ਵਾਪਰਦੀ।
ਕਿੰਨੀ ਦੇਰ ਹੋ ਗਈ ਹੈ ਘਟਨਾ ਨੂੰ ਇਹ ਗੱਲ ਨੂੰ?
ਤਕਰੀਬਨ 5 ਵਜੇ ਦਾ ਦੱਸ ਰਿਹਾ ਵਾਕਿਆ। ਉਸ ਤੋਂ ਬਾਅਦ ਭਾਰਦਵਾਜ ਜੀ ਦੀ ਟੀਮ ਆਈ ਹੈ, ਪੁਲਿਸ ਪ੍ਰਸ਼ਾਸਨ ਆਇਆ ਹੈ, ਬੜੀ ਮੁਸਤੈਦੀ ਨਾਲ ਸਾਰਿਆਂ ਨੇ ਉਹ ਜਲਦੀ ਕਾਰਵਾਈ ਪੂਰੀ ਕੀਤੀ ਹੈ ਡੈੱਡ ਬੋਡੀ ਨੂੰ ਬਾਹਰ ਕੱਢਣ ਦੀ।
ਮੇਰਾ ਨਾਮ ਸ਼ੰਕਰ ਭਾਰਦਵਾਜ ਜੀ, ਭੋਲੇ ਸ਼ੰਕਰ ਡਾਈਵਰ ਕਲੱਬ ਗੋਤਾਖੋਰੀ ਟੀਮ ਹੈ। ਸੋ ਇਹ ਸ਼ਾਂਤੀ ਨਗਰ ਪਟਿਆਲੇ ਦਾ ਬੜੀ ਨਦੀ ਦਾ ਪੁਲ ਪੈਂਦਾ ਹੈਗਾ, ਜਦੋਂ ਸਰਹੰਦ ਬਾਈਪਾਸ ਤੋਂ ਆਪਾਂ ਆਉਂਦੇ, ਰਾਜਪੁਰਾ ਰੋਡ ਨੂੰ ਕਵਰ ਕਰਦਾ। ਤੇ ਇੱਥੇ ਸਾਡਾ ਮੁੰਡਾ ਰਾਜੂ ਪਵਾਰ, ਜੋ ਭੋਲੇ ਸ਼ੰਕਰ ਡਾਈਵਰ ਕਲੱਬ ਦਾ ਮੈਂਬਰ ਇੱਕ, ਸੋ ਉਹਦਾ ਘਰ ਨਜ਼ਦੀਕ ਹੈ, ਜਿਸ ਨੇ ਸਾਨੂੰ ਕਾਲ ਕੀਤੀ ਵੀ ਇੱਕ ਸ਼ੱਕ ਦੇ ਆਧਾਰ ਤੇ ਇੱਕ 4 ਸਾਲ ਦਾ ਜੋ ਗੁੜੀਆ ਹੈਗੀ ਆ ਉਹ ਮਿਸਿੰਗ ਹੈ। ਉਹਦੇ ਕੱਪੜੇ ਜਿਹੜੇ ਹੈਗੇ ਬੜੀ ਨਦੀ ਜਿਹੜਾ ਥੱਲੇ ਉਤਰ ਕੇ ਉੱਥੇ ਪਏ ਨੇ, ਬੱਚੇ ਨਹਾ ਰਹੇ ਸੀਗੇ, ਕਹਿਣ ਦਾ ਜੋ ਪਬਲਿਕ ਤੋਂ ਸੁਣਿਆ ਤਾਂ ਉਹ ਨਹਾ ਰਹੇ ਸੀਗੇ, ਜਿਹਨੂੰ ਗੋਤਾਖੋਰਾਂ ਨੇ ਦੇਰੀ ਨਹੀਂ ਕੀਤੀ, ਫਟਾਫਟ ਸਾਡਾ ਓਮ ਪ੍ਰਕਾਸ਼, ਰਮੇਸ਼ ਤੇ ਕਈ ਗੋਤਾਖੋਰ ਜੋ ਇਸ ਬੜੀ ਨਦੀ ਦੇ ਵਿੱਚ ਉਤਰੇ ਤੇ ਮਿੰਟ 10 ਕੁ ਦੇ ਮਿੰਟ ਦੇ ਵਿੱਚ ਜਿਹੜੀ ਆ ਉਹ ਗੁੜੀਆ ਦੀ ਜਿਹੜੀ ਹੈ ਸਾਨੂੰ ਮ੍ਰਿਤਕ ਦੇਹ ਜਿਹੜੀ ਉਹ ਡੈੱਡ ਬੋਡੀ ਸਾਨੂੰ ਮਿਲੀ ਹੈ, ਕਿਉਂਕਿ ਸਮਾਂ ਜਿਹੜਾ ਸੀ ਘੱਟ ਸੀ, 5 ਵਜੇ ਤਕਰੀਬਨ ਗੱਲ ਹੈ। ਜੇ ਪਹਿਲਾਂ ਪਤਾ ਲੱਗ ਜਾਂਦਾ ਤਾਂ ਪਹਿਲਾਂ ਕੰਮ ਹੋ ਜਾਂਦਾ ਹੈ।
ਕਿੰਨੀ ਕੁ ਉਮਰ ਦੀ ਬੱਚੀ ਸੀ?
ਇਹ 4 ਤੋਂ 5 ਸਾਲ ਦਾ ਲਗਭਗ ਉਮਰ ਹੈ। ਗੁੜੀਆ ਦੇ ਸਿਰਫ ਇੱਕ ਜਿਹੜਾ ਅੰਡਰਗਾਰਮੈਂਟ ਸੀਗਾ ਉਹੀ ਪਾਇਆ ਸੀ, ਬਾਕੀ ਕੱਪੜੇ ਉਹ ਸ਼ਾਇਦ ਬਾਹਰ ਹੀ ਪਏ ਸੀਗੇ।
ਕਿੰਨੇ ਵਜੇ ਦੀ ਘਟਨਾ ਹੈ ਜੀ?
ਇਹ ਤਕਰੀਬਨ 5 ਵਜੇ ਦੀ ਗੱਲ ਹੈ। ਸੋ ਅਸੀਂ ਇੱਥੇ 7:30 ਅਸੀਂ ਇੱਥੇ ਪਹੁੰਚੇ ਹਾਂ, ਜੋ 10 ਕੁ ਮਿੰਟ ਦਾ ਸਾਨੂੰ ਮਿਹਨਤ ਸਿਰਫ ਲੱਗੀ ਹੈ ਤੇ ਪਰ ਅਸੀਂ ਬਚਾ ਨਹੀਂ ਸਕੇ, ਅਫਸੋਸ ਹੈ, ਤੇ ਗੁੜੀਆ ਦੀ ਮ੍ਰਿਤਕ ਦੇਹ ਬਾਹਰ ਕੱਢੀ।
ਹੁਣ ਬੋਡੀ ਨੂੰ
ਬੋਡੀ ਜੀ ਰਜਿੰਦਰਾ ਪਟਿਆਲਾ ਦਾ ਜਿਹੜਾ ਸਿਵਲ ਹਸਪੀਟਲ ਹੈ, ਉੱਥੇ ਭੇਜ।
ਗੱਲ ਕੁਝ ਨਹੀਂ ਹੋਈ ਜੀ, ਨਾ ਨਹਾ ਰਹੀ, ਖੇਡ ਖੇਡ ਨਹਾਉਣ ਲੱਗ ਗਏ ਜੀ। ਖੇਡ ਰਹੀ ਬੱਚੇ ਜੀ, ਖੇਡਦੇ ਖੇਡ ਨਹਾਉਣ ਲੱਗ ਗਏ, ਨਹਾਉਂਦੇ ਨਹਾਉਂਦੇ ਬਸ ਛਾਲ ਮਾਰ ਲਈ।
ਇਹ ਸ਼ਾਂਤੀ ਨਗਰ ਦੀ ਹੈ ਜੀ। ਸਾਨੂੰ ਇੰਟੀਮੇਸ਼ਨ ਮਿਲੀ ਸੀਗੀ ਕਿ ਇੱਥੇ ਬੱਚੀ ਹੈ 4 ਸਾਲ ਦੀ ਨੰਦਨੀ ਨਾਂ ਦੀ, ਉਹ ਇੱਥੇ ਨਦੀ ਤੇ ਨਹਾਉਂਦੀ ਨਹਾਉਂਦੀ ਦੇ ਵਿੱਚ ਡੁੱਬ ਗਈ ਹੈ ਤੇ ਅਸੀਂ ਮੌਕੇ ਤੇ ਪਹੁੰਚੇ ਸੀ। ਨਾਲ ਗੋਤਾਖੋਰ ਟੀਮ ਸ਼ੰਕਰ ਭਾਰਦਵਾਜ ਉਹਨਾਂ ਦੀ ਟੀਮ ਆ ਗਈ ਸੀਗੀ ਔਰ ਇਹਨਾਂ ਨੇ ਜਿਹੜੀ ਹੈਗੀ ਆ ਭਾਲ ਕੀਤੀ ਹੈ ਤੇ ਉਹਦੀ ਲੜਕੀ ਦੀ ਡੈੱਡ ਬੋਡੀ ਮਿਲੀ ਹੈ। ਨਹੀਂ, ਉਹ ਦੱਸਿਆ ਉਹਨਾਂ ਦੇ ਮੌਕੇ ਤੇ ਜਿਹੜੇ ਖੜੇ ਸੀਗੇ ਕਿ ਨਹਾਉਂਦੀ ਨਹਾਉਂਦੀ ਸੀ, ਨਹਾ ਰਹੀ ਸੀ ਉਸ ਨਦੀ ਦੇ ਵਿੱਚ ਤੇ ਨਹਾਉਂਦੇ ਨਹਾਉਂਦੇ ਅੱਗੇ ਡੁੱਬ ਗਈ ਆ ਪੈਰ ਸਲਿੱਪ ਕਰਨ ਕਰਕੇ। ਕੋਈ ਬੱਚਾ ਸੀਗਾ ਛੋਟਾ, ਉਹਨੇ ਦੱਸਿਆ ਕਿ ਇੱਥੇ ਨਹਾ ਰਹੀ ਸੀ ਤੇ ਇੱਥੋਂ ਡੁੱਬ ਗਈ ਆ। ਤੇ ਤਕਰੀਬਨ ਘੰਟਾ ਕੁ ਲੱਗ ਗਿਆ ਜੀ। ਇਹਨਾਂ ਨੂੰ ਸਾਨੂੰ ਇੰਟੀਮੇਸ਼ਨ ਦਿੱਤੀ ਹੈ, ਇਹਨਾਂ ਨੂੰ ਬਾਅਦ ਚ ਪਤਾ ਲੱਗਿਆ। ਇੰਟੀਮੇਸ਼ਨ ਸਾਨੂੰ ਦਿੱਤੀ ਹੈ, ਅਸੀਂ ਨਾਲ ਦੀ ਨਾਲ ਆ ਗਏ ਤੇ ਗੋਤਾਖੋਰ ਟੀਮ ਨਾਲ ਦੀ ਨਾਲ ਆ ਗਈ ਹੈ ਤੇ ਇਹਨੂੰ ਕਢਾ ਕੇ ਬਾਡੀ ਤੇ ਮੋਰਚਰੀ ਭੇਜਤੀ ਹੈ। ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊ।